ਤਾਂ ਉੱਧਰ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਖਿਲਾਫ ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਉੱਥੇ ਨਸ਼ਾ ਤਸਕਰੀ ਖਿਲਾਫ ਫਿਰੋਜ਼ਪੁਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ, ਜਿੱਥੇ ਕਿ ਪੁਲਿਸ ਪਾਰਟੀ ਨੇ ਗੁਰੂ ਹਰਸਹਾਏ ਤੋਂ ਹੈਰੋਇਨ ਬਰਾਮਦ ਕੀਤੀ ਹੈ। ਦੱਸਦੇ ਕਿ ਐਸਟੀਐਫ ਨੇ 800 ਗ੍ਰਾਮ ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਕਾਬੂ ਕੀਤਾ ਹੈ। ਤਾਂ ਉੱਥੇ ਗੁਪਤ ਸੂਚਨਾ ਦੇ ਆਧਾਰ ਉੱਤੇ ਐਸਟੀਐਫ ਤੇ ਜਾਲ ਵਿਛਾ ਕੇ ਬਲਵਿੰਦਰ ਸਿੰਘ ਨੂੰ ਹੈਰੋਇਨ ਸਮੇਤ ਕਾਬੂ ਕੀਤਾ ਹੈ। ਦੱਸਦੇ ਕਿ ਹੈਰੋਇਨ ਸਮੇਤ ਫੜਿਆ ਗਿਆ ਵਿਅਕਤੀ ਬਲਵਿੰਦਰ ਸਿੰਘ ਪੁੱਤਰ ਗੁਰਬਚਨ ਸਿੰਘ ਵਾਸੀ ਪਿੰਡ ਰਾਣਾ ਗੁਰਹਰਸਰਾਏ ਦਾ ਹੈ। ਤਾਂ ਉੱਥੇ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੇਰੀ ਜਾਂਚ ਦੇ ਲਈ 4 ਦਿਨ ਦਾ ਪੁਲਿਸ ਰਿਮਾਂਡ ਲਿੱਤਾ ਹੈ।
ਕੀ ਮਾਮਲਾ ਜੀ?
ਇਹ ਜੀ ਐਸਟੀਐਫ ਦੀ ਟੀਮ ਸੀ, ਏਐਸਆਈ ਬਲਕਾਰ ਸਿੰਘ ਤੇ ਉਹਨਾਂ ਦੀ ਟੀਮ ਦੇ ਅੰਦਰ ਕਾਫੀ ਮੈਂਬਰ ਬਲਜਿੰਦਰ ਸਿੰਘ, ਬੇਅੰਤ ਸਿੰਘ। ਉਹਨਾਂ ਨੂੰ ਕੋਈ ਖੁਫੀਆ ਸੂਚਨਾ ਮਿਲੀ ਕਿ ਬਲਵਿੰਦਰ ਸਿੰਘ ਸਨ of Gurbachan Singh ਵਾਸੀ ਰਾਣਾ ਪੰਜ ਗਰਾਈ ਤੇ ਹੀਰੋਇਨ ਦਾ ਕੰਮ ਕਰਦਾ। ਉਹਨਾਂ ਨੇ ਟਰੈਪ ਲਾ ਕੇ ਇਹਨੂੰ ਕਾਬੂ ਕੀਤਾ। ਅੱਡਾ ਜੀਵਾ ਰਾਈ ਤੋਂ ਇਹਨੂੰ ਕਾਬੂ ਕੀਤਾ ਰਾਤ। ਇਹਦੇ ਜੋ ਚੈੱਕ ਕਰਨ ਤੇ 800 ਗ੍ਰਾਮ ਹੀਰੋਇਨ ਬਰਾਮਦ ਹੋਈ ਤੇ ਨਾਲ ਇੰਡੀਕਾ ਕਾਰ, ਸਵਿਫਟ ਡਿਜ਼ਾਇਰ ਗੱਡੀ, ਜਿਹਦਾ ਨੰਬਰ DL 7CH 5228।
Sir, ਕੀ ਮਾਲ ਬਰਾਮਦ ਹੋਇਆ ਜੀ?
800 ਗ੍ਰਾਮ ਹੀਰੋਇਨ ਬਰਾਮਦ ਹੋਈ।
ਕਿੱਥੋਂ ਆ ਰਿਹਾ ਸੀ ਇਹ?
ਇਹਦਾ ਪਿੰਡ ਤੋਂ ਬਾਰਡਰ ਸਾਈਡ ਤੇ ਹੀ ਆ, ਆਪਣੇ ਪਿੰਡ ਤੋਂ ਇੱਧਰ ਨੂੰ ਆ ਰਿਹਾ ਸੀ।
ਪੁਲਿਸ ਨੂੰ ਕਿਵੇਂ ਪਤਾ ਲੱਗਾ ਸਰ ਇਸ ਬਾਰੇ?
ਖੁਫੀਆ ਸੂਚਨਾ ਮਿਲੀ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ ਕੋਈ?
ਨਹੀਂ, ਪਹਿਲਾਂ ਨਹੀਂ ਇਹ ਮਾਮਲਾ ਦਰਜ ਕੋਈ।
ਇਹਨੂੰ ਕੋਰਟ 'ਚ ਪੇਸ਼ ਕੀਤਾ ਜੀ ਇਹਨੇ?
ਹਾਂ।
ਰਿਮਾਂਡ ਮਿਲਿਆ ਕੋਈ?
ਹਾਂ, 4 ਦਿਨ ਦਾ ਰਿਮਾਂਡ ਮਿਲਿਆ।
ਤੇ ਹੈਰੋਇਨ ਪਹਿਲਾਂ ਵੀ ਵੇਚਦੇ ਕਦੋਂ ਤੱਕ ਹੁਣ ਦਾ ਹੀ ਹੈ?
ਇਹ ਵੇਚਦਾ ਉਹ ਪਹਿਲਾਂ ਕਾਬੂ ਨਹੀਂ ਆਇਆ। ਇਹਨਾਂ ਪਤਾ ਵੀ ਇਹਦੇ ਹੁਣ ਭਰੋਸੇ ਜੋ ਸੂਤਰਾਂ ਪਤਾ ਲੱਗਾ ਵੀ ਇਹਦੇ ਲਿੰਕ ਹੈਗੇ ਆ, ਕਾਫੀ ਦੇਰ ਤੋਂ ਕੰਮ ਕਰ ਰਿਹਾ।
ਤਾਂ ਦੱਸ ਕਿ ਫਿਰੋਜ਼ਪੁਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਪੁਲਿਸ ਪਾਰਟੀ ਨੇ ਗੁਰੂ ਹਰਸਰਾਏ ਤੋਂ ਹੈਰੋਇਨ ਬਰਾਮਦ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਤਾਂ ਦੱਸ ਕਿ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਖਿਲਾਫ ਲਗਾਤਾਰ ਪੁਲਿਸ ਦੇ ਵੱਲੋਂ ਮੁਹਿੰਮ ਵਿੱਢੀ ਗਈ ਹੈ, ਜਿਸ ਦੇ ਤਹਿਤ ਐਸਟੀਐਫ ਨੇ 800 ਗ੍ਰਾਮ ਹੈਰੋਇਨ ਸਮੇਤ ਇੱਕ ਮੁਲਜ਼ਮ ਨੂੰ ਕਾਬੂ ਕੀਤਾ ਹੈ। ਦੱਸ ਕਿ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਖਿਲਾਫ ਪੰਜਾਬ ਪੁਲਿਸ ਦੀ ਲਗਾਤਾਰ ਜਿਹੜੀ ਕਿ ਮੁਹਿੰਮ ਵਿੱਢੀ ਗਈ ਹੈ, ਜਿਸ ਦੇ ਤਹਿਤ ਗੁਰੂ ਹਰਸਰਾਏ ਤੋਂ ਇੱਕ ਵਿਅਕਤੀ ਨੂੰ ਬਰਾਮਦ ਕੀਤਾ ਹੈ ਤੇ ਐਸਟੀਐਫ ਨੇ 800 ਗ੍ਰਾਮ ਹੈਰੋਇਨ ਸਮੇਤ ਜਿਹੜਾ ਕਿ ਨੌਜਵਾਨ ਕਾਬੂ ਕੀਤਾ ਹੈ। ਤਾਂ ਉੱਤੇ ਗੁਪਤ ਸੂਚਨਾ ਦੇ ਆਧਾਰ ਤੇ ਐਸਟੀਐਫ ਨੇ ਜਾਲ ਵਿਛਾ ਕੇ ਬਲਵਿੰਦਰ ਸਿੰਘ ਨੂੰ ਜਿਹੜਾ ਕਿ ਹੈਰੋਇਨ ਸਮੇਤ ਕਾਬੂ ਕੀਤਾ ਹੈ। ਤਾਂ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤਾਂ ਅਗਲੇਰੀ ਜਾਂਚ ਦੇ ਲਈ।